ਨਮਸਕਾਰ ਜੀ, welcome Samana Today news. ਮਾਤਾ ਦਰਸ਼ਨਾ ਦੇਵੀ ਦੀ ਅੰਤਮ ਸ਼ਰਧਾਂਜਲੀ ਮੌਕੇ ਭਾਰੀ ਇਕੱਠ ਵਿੱਚ ਪਹੁੰਚੇ ਲੋਕ। ਸਮਾਣਾ ਦੀ ਦਰਸ਼ਨਾ ਦੇਵੀ, ਜਿਸ ਦੀ ਪਿਛਲੇ ਦਿਨ ਅਚਾਨਕ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ ਸੀ, ਅੱਜ ਸਤੀ ਮੰਦਿਰ ਵਿਖੇ ਅੰਤਿਮ ਸ਼ਰਧਾਂਜਲੀ ਮੌਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਲੋਕਾਂ ਦੀ ਭੀੜ ਦੇਖਣ ਨੂੰ ਮਿਲੀ। ਵਿਦਵਾਨ ਪੰਡਿਤਾਂ ਵੱਲੋਂ ਗੁਰੂ ਗੁਰੂ ਸਾਹਿਬ ਦੇ ਪਾਠ ਦਾ ਭੋਗ ਪਾਇਆ ਗਿਆ, ਆਰਤੀ ਕੀਤੀ ਗਈ ਅਤੇ ਮਾਤਾ ਦਰਸ਼ਨਾ ਦੇਵੀ ਤੇ ਆਪਣੇ ਪਿੱਛੇ ਪਤੀ ਸਰੂਪ ਚੰਦ ਅਤੇ ਤਿੰਨ ਪੁੱਤਰ ਬਿਸ਼ਨ ਭਾਨ ਮਿੱਤਲ, ਜੋਹਰੀ ਮਿੱਤਲ, ਸੰਜੀਵ ਮਿੱਤਲ ਨੂੰ ਛੱਡ ਕੇ ਚਲੇ ਗਏ। ਅੱਜ ਸ਼ਰਧਾ ਸੁਮਨ ਮੌਕੇ ਧਾਰਮਿਕ ਅਤੇ ਰਾਜਨੀਤਿਕ ਲੋਕਾਂ ਵੱਲੋਂ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਗਏ। ਇਸ ਸ਼ਰਧਾਂਜਲੀ ਮੌਕੇ ਕੈਬਨਿਟ ਮੰਤਰੀ ਦਾ ਭਰਾ ਰਜਿੰਦਰ ਸਿੰਘ ਮਿੰਟੂ, ਗੁਰਦੇਵ ਸਿੰਘ ਟਿਵਾਣਾ, ਕਪੂਰ ਚੰਦ ਬਾਂਸਲ, ਮਦਨ ਮਿੱਤਲ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਗੁਪਤਾ, ਪਾਤੜਾਂ ਤੋਂ ਰਮੇਸ਼ ਕੁਮਾਰ ਕੁੱਕੂ ਵੀ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
तीन काल कौन कौन से? भूतकाल, भविष्यकाल और वर्तमान काल। प्रेजेंट, पास्ट और फ्यूचर, तीनों कालों में जिसकी सत्ता एक जैसी बनी रहती है उसी को क्या कहते हैं? सत्य कहते हैं।
ਵਿਰਾਜਮਾਨ ਪੰਡਿਤ ਜੀ ਮਹਾਰਾਜ ਅਤੇ ਅੱਜ ਇਸ ਬਜ਼ੁਰਗ ਪਰਿਵਾਰ ਦੇ ਨਾਲ ਇਸ ਸੋਗ ਸਭਾ ਰਾਹੀਂ ਆਪਣੇ ਸਾਰੇ ਹੀ ਦੋਸਤ, ਮਿੱਤਰ, ਸਕੇ ਸੰਬੰਧੀ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਇਕੱਠੇ ਹੋਏ ਹਾਂ, ਜੋ ਪਰਮਪਿਤਾ ਪਰਮਾਤਮਾ ਦੇ ਹੁਕਮ ਸਦਕਾ ਕੁਝ ਦਿਨ ਪਹਿਲਾਂ ਆਪਣੇ ਪਰਿਵਾਰ ਨੂੰ, ਇਸ ਸੰਸਾਰ ਨੂੰ, ਸਮਾਜ ਨੂੰ ਸਦੀਵੀ ਵਿਛੋੜਾ ਦੇ ਗਏ। ਮੇਰੀ ਮੁਰਾਦ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਸ਼੍ਰੀਮਤੀ ਦਰਸ਼ਨਾ ਦੇਵੀ ਜੀ।
ਨਿਵਾਸੀ, ਬਜ਼ੁਰਗ ਨਿਵਾਸੀ, ਪਾਤੜਾਂ ਨਿਵਾਸੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਸ਼ਾਸਤਰੀ ਜੀ ਨੇ ਬਹੁਤ ਵਿਸਤਾਰਪੂਰਵਕ ਦੱਸਿਆ ਹੈ ਪਰਿਵਾਰ ਬਾਰੇ। ਮੈਂ ਕੇਵਲ ਇੱਕੋ ਹੀ ਗੱਲ ਕਹੂੰਗਾ, ਪਹਿਲਾਂ ਵੀ ਮੈਂ ਹਰ ਇੱਕ ਭੋਗ ਤੇ ਇਹ ਗੱਲ ਕਹਿਣਾ ਹੁੰਦਾ।
ਰਿਸ਼ਤੇਦਾਰ, ਮਿੱਤਰ, ਗੁਰਬਾਣੀ ਦਾ ਫਰਮਾਨ ਹੈ, ਰਾਣਾ ਰਾਉ ਨ ਕੋ ਰਹੈ ਰੰਗ ਨ ਕਨੂ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੁਝੈ ਧੀਰ।